ਏਸ਼ੀਆ ਦੀ ਸਭ ਤੋਂ ਵੱਡੀ ਸਬਜ਼ੀ ਮੰਡੀ ਮੰਨੀ ਜਾਂਦੀ ਮਲੇਰਕੋਟਲਾ ਦੀ ਮੰਡੀ ਅੱਜ-ਕੱਲ੍ਹ ਨੋਟਬੰਦੀ ਦੀ ਮਾਰ ਦੇ ਨਾਲ ਜੂਝ ਰਹੀ ਹੈ। ਕਾਫੀ ਚਹਿਲ-ਪਹਿਲ ਵਾਲੀ ਇਸ ਮੰਡੀ 'ਚ ਕਰੀਬ ਡੇਢ ਮਹੀਨਾ ਪਹਿਲਾਂ ਤਾਂ ਪੈਰ ਧਰਨ ਨੂੰ ਥਾਂ ਨਹੀਂ ਸੀ ਮਿਲਦਾ, ਪਰ ਨੋਟਬੰਦੀ ਨੇ ਇਸ ਮੰਡੀ ਦੀ ਜਿਵੇਂ ਰੌਣਕ ਹੀ ਖੋਹ ਲਈ ਹੈ। ਸਬਜ਼ੀ ਦੇ ਵਪਾਰੀ ਟਾਵੇਂ-ਟਾਵੇਂ ਹੀ ਨਜ਼ਰ ਆਉਂਦੇ ਨੇ। ਨੋਟਬੰਦੀ ਕਰਕੇ ਸਬਜ਼ੀਆਂ ਦੇ ਰੇਟਾਂ 'ਚ ਆਈ ਭਾਰੀ ਗਿਰਾਵਟ ਨੇ ਭਾਵੇਂ ਆਮ ਲੋਕਾਂ ਨੂੰ ਤਾਂ ਖੁਸ਼ ਕਰ ਦਿੱਤਾ ਹੈ, ਪਰ ਕਿਸਾਨ ਆਪਣੀਆਂ ਸਬਜ਼ੀਆਂ ਨੂੰ ਭੰਗ ਦੇ ਭਾਅ ਮੰਡੀਆਂ ਵਿੱਚ ਸੁੱਟਣ ਦੇ ਲਈ ਮਜਬੂਰ ਹੋ ਰਹੇ ਨੇ।
ਮੰਡੀ ਦੇ ਵਿੱਚ ਸਬਜ਼ੀ ਵਿਕੇ ਨਹੀਂ ਰਹੀ ਕੋਈ। ਜੇ ਲੋਕਾਂ ਕੋਲੇ ਪੈਸਾ ਹੋਊ ਤਾਂ ਮੰਡੀ ਜਾਣਗੇ ਲੋਕ। ਸਬਜ਼ੀ ਬਿਲਕੁਲ ਇਸ ਟਾਈਮ ਹਰ ਸਬਜ਼ੀ ਦਾ ਬੁਰਾ ਹਾਲ ਹੈ। ਜ਼ਿਮੀਂਦਾਰ ਮੰਡੀ 'ਚ ਲਿਆਉਂਦਾ, ਕੋਈ ਵਪਾਰੀ ਨਹੀਂ ਲੈਂਦਾ। ਅਸੀਂ ਸੌਦਾ ਲਈ ਬੈਠੇ ਹਾਂ, ਕੋਈ ਵਿਕਦਾ ਨਹੀਂ।
ਦਾ ਸ਼ਿਮਲਾ ਮਿਰਚ ਜਿਹੜੀ ਦਸ ਬਾਰਾਂ ਰੁਪਏ ਜਿਵੇਂ ਕਹਿੰਦੇ ਨੇ ਪਾਈਆ ਮਿਲਦੀ ਸੀ, ਉਹ ਅੱਠ ਰੁਪਏ ਦਸ ਰੁਪਏ ਕਿਲੋ ਮਿਲ ਰਹੀ ਹੈ। ਸਾਰੇ ਸੌਦੇ ਇਸ ਤਰ੍ਹਾਂ ਹੀ ਨੇ।
ਆਮ ਲੋਕਾਂ ਨੂੰ ਫਾਇਦਾ ਇਹਦਾ?
ਉਹਦਾ ਫਾਇਦਾ ਹੈਗਾ ਹੀ ਹੈਗਾ ਆਮ ਲੋਕਾਂ ਨੂੰ ਤਾਂ, ਪਰ ਜਿਹੜੇ ਕਿਸਾਨ ਤੇ ਉਹਨਾਂ ਦੇ ਸਾਰਾ ਕੁਝ ਚਲਿਆ ਗਿਆ।
ਯਾਨੀ ਕਿੰਨੇ ਕੁ ਰੇਟ ਘੱਟ ਨੇ?
ਐਂ ਸਮਝ ਲਓ ਮੁਫਤ ਹੈ ਜੀ ਇੱਕ ਤਰ੍ਹਾਂ ਦੀ ਸਬਜ਼ੀ। ਸਾਡੇ ਜ਼ਿਮੀਂਦਾਰਾਂ ਦਾ ਬਹੁਤ ਮਾੜਾ ਹਾਲ ਹੈ ਜੀ, ਉਹਨਾਂ ਦੀ ਲਾਗਤ ਵੀ ਨਹੀਂ ਮੁੜ ਰਹੀ।
ਬੁਰਾ ਹਾਲ ਹੈ। ਸਬਜ਼ੀਆਂ ਜਿਹੜੇ ਰੇਟ ਹੈਗੇ ਆ ਉਹ ਆਸਮਾਨ ਨਹੀਂ ਸੀ ਜੋ ਹੁਣ ਨੀਚੇ ਗਿਰ ਗਿਆ ਜੇ, ਬਹੁਤ ਜ਼ਿਆਦਾ ਘੱਟ ਨੇ ਕਿ ਇੱਥੇ ਜ਼ਿਆਦਾ ਇਹਨਾਂ ਨੂੰ ਜਿਹੜੇ ਗਾਹਕ ਨਹੀਂ ਮਿਲੇ, ਜਿਸ ਕਰਕੇ ਇਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Jagbani ਟੀਵੀ ਲਈ ਮਲੇਰਕੋਟਲਾ ਤੋਂ ਸੁੱਖਾ ਖਾਨ।